ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕ੍ਰਾਈਮ ਦੇ ਅਗੇਂਸ ਉਸੇ ਤਹਿਤ ਸਾਡੇ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਮਿਤੀ 28 ਤਰੀਕ ਨੂੰ ਔਰ ਇੱਕ ਲੇਡੀ ਜਿਹੜੇ ਹਰਪ੍ਰੀਤ ਕੌਰ ਨੇ ਉਹ ਕੱਲੇ ਰਹਿੰਦੇ ਸੀਗੇ ਔਰ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ ਗਰਦਨ ਦੇ ਉੱਤੇ ਇਮੀਡੀਏਟਲੀ ਸਾਰੇ ਪੁਲਿਸ ਆਫਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਅਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਨ 24 ਘੰਟੇ ਤੋਂ ਪਹਿਲਾ ਪਹਿਲਾ ਹੀ ਅਸੀਂ ਜਿਹੜਾ ਮੇਨ ਮੁਲਜ਼ਮ ਹੈ ਇੱਕੋ ਮੁਲਜ਼ਮ ਉਹਦੇ ਚ ਫਿਕਰ ਹੋਇਆ ਉਹ ਜੁਵਿਨਾਈਲ ਉਹਦਾ ਨਾਮ ਨਹੀਂ ਤੁਹਾਡਾ ਸ਼ੇਅਰ ਕਰ ਸਕਦੇ ਤੇ ਇਹ ਉਹ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਅਫੈਂਸ ਹੈ ਜਿਹੜੀ ਛੁਰੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਏ ਹੈ ਕਿ ਹਰਪ੍ਰੀਤ ਕੌਰ ਇਲੀਅਸ ਰੋਜ਼ੀ ਇਹਨਾਂ ਦੀ ਉਮਰ ਤਕਰੀਬਨ 42 ਸਾਲ ਦੀ ਹੋਏਗੀ ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡੌਪਟ ਕੀਤਾ ਸੀ ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ ਔਰ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੂਵਿਨਾਈਲਾ ਇਹ ਟਿਊਸ਼ਨ ਵੀ ਪੜ੍ਹਦੇ ਰਿਹਾ ਹੈ ਮ੍ਰਿਤਕਾ ਜਿਹੜੀ ਹਰਪ੍ਰੀਤ ਕੌਰ ਜੀ ਤੋਂ ਔਰ ਇਹ ਘਰ ਦਾ ਭੇਤੀ ਸੀ ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨੇ ਪੱਤੇ ਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ ਤੇ ਇਹਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ ਆਈਡੈਂਟੀਟੀ ਨੂੰ ਛੁਪਾਉਣ ਵਾਸਤੇ ਕਿ ਮੈਂ ਸਬੂਤ ਹੀ ਮੁਕਾਦਾ ਜਿਹੜਾ ਮੈਨੂੰ ਪਛਾਨਣ ਵਾਲੀ ਹੈਗੇ ਆ ਘਰ ਦੇ ਜਿਹੜੇ ਮਾਲਕ ਨੇ ਇਹਨੇ ਉਹਨਾਂ ਉਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ ਕਿਉਂਕਿ ਉਹਨਾਂ ਵਾਸਤੇ ਫੀਟਲ ਪ੍ਰੂਫ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤੋਂ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਏਡੀਸੀਪੀ ਨਵਜੋਤ ਸਾਡੇ ਔਰ ਏਡੀ ਏਸੀਪੀ ਗੁਰਿੰਦਰਪੀਰ ਤੇ ਐਸਐਚਓ ਸੁਖਵੀਰ ਸਿੰਘ ਬੀ ਡਿਵੀਜ਼ਨ ਤੇ ਉਹਦੀ ਟੀਮ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹ ਟ੍ਰੇਸ ਕੀਤਾ ਔਰ ਸਾਰੀ ਟੀਮ ਜਿਹੜੀ ਚਾਹੇ ਟੈਕਨੀਕਲ ਟੀਮ ਸੀ ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਆਇਹ ਇੱਕ ਗੱਲ ਵਰਨਣਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ ਚਾਹੇ ਜੋ ਵੀ ਨਾਮ ਲੈ ਪਰ ਉਹ ਕਾਫੀ ਹਾਰਡਹੈਂਡ ਕ੍ਰਿਮੀਨਲ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ 6 ਲੱਖ ਰੁਪਇਆ ਚੋਰੀ ਕੀਤਾ ਸੀ ਉਹ ਪੁਰਾਣਾ ਕੇਸ ਸੀ ਬੀ ਡਿਵੀਜ਼ਨ ਦਾ ਅਨਡਰਸਟ ਚੱਲ ਰਿਹਾ ਸੀ ਉਹ ਵੀ ਅਰੇਸਟ ਹੋਇਆ ਇਹਦੀ ਅਰੇਸਟ ਨਾਲ ਉੱਥੇ ਵੀ ਇਹਨੇ ਬੜਾ ਛਾਤਰ ਮੈਂ ਇਤਰੀਕੇ ਨਾਲੇ ਸਾਰੀ ਛੋਰੀ ਨੂੰ ਅੰਜਾਮ ਦਿੱਤਾ ਸੀ ਇਸ ਤੋਂ ਇਲਾਵਾ ਥਾਣਾ ਬੀਡ ਵਿਜਨ ਦੇ ਵਿੱਚ ਇੱਕ ਬਾਕਸੋ ਐਕਟ ਦਾ ਕੇਸ ਵੀ ਅਤੇ ਰੇਪ ਦੇ ਅਟੈਂਪਟ ਦਾ ਦਰਜਾ ਹੈ ਜਿਹਦੇ ਚ ਕਿ ਇੱਕ 8 ਸਾਲ ਦੀ ਲੜਕੀ ਤੇ ਨੇ ਰੇਪ ਦਾ ਅਟੈਂਪਟ ਕੀਤਾ ਸੀ ਔਰ ਉਹਦੇ ਚ ਬਿਕੋਜ਼ ਬਦਈਆਂ ਨੇ ਪਰਸੂ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ ਸੋ ਇਹਦੇ ਨਾਲ ਇਹ ਦੋ ਕੇਸ ਵੀ ਟ੍ਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮਨਲ ਹੈ ਉਹ ਸੋਸਾਇਟੀ ਵਾਸਤੇ ਖਤਰਾ ਹੈ ਉਹ ਫੜੇ ਜਾਣਨਾ ਉਸ ਏਰੀਏ ਦੇ ਵਿੱਚ ਕਾਫੀ ਰਾਹਤ ਮਿਲੇਗੀ ਕ੍ਰਾਈਮ